ਲੈ ਵੀ ਮਿੱਤਰਾ, ਆਪਾਂ ਵੀ ਬਣਾ ਤੀ ਗੰਨ ਇੱਕ ਨਾ।
ਹਾਂਜੀ।
YouTube ਤੇ ਵਾਹਵਾ ਦਿਨਾਂ ਦਾ ਰੌਲਾ ਪਿਆ ਸੀਗਾ, ਐਵੇਂ ਲੋਕ ਪਟਾਕਿਆਂ ਦੇ ਪੈਸੇ ਖਰਚੀ ਜਾਂਦੇ ਆ।
ਹਾਂਜੀ।
ਤੁਹਾਨੂੰ ਸੌਖਾ ਕੰਮ ਦਿਖਾਉਣਾ ਮੈਂ। ਮੈਂ ਇੱਥੇ ਪੁਰਜਾ ਆਪ ਹੀ ਤਿਆਰ ਕਰਤਾ ਹੈ ਨਾ।
ਹਾਂਜੀ।
ਫੁੱਟ ਕੁ ਦਾ ਟੋਟਾ 3 ਦਾ ਲਿਆ।
ਹਾਂਜੀ।
ਇੱਕ ਸਾਗੜ ਲਈ 3-2 ਦੀ, ਆਹ 2 ਕੁ ਫੁੱਟ ਦਾ ਪੈਪ 2 ਇੰਚ ਦਾ ਮੋਹਰੇ ਸੋਲੂਸ਼ਨ ਲਾ ਕੇ ਇਹਨਾਂ ਨੂੰ ਤਿੰਨਾਂ ਨੂੰ ਫਿੱਟ ਕਰਤਾ ਆਪਸ ਵਿੱਚ, ਆਹ ਢੱਕਣ ਉੱਤੇ ਚਾੜ੍ਹਤਾ, ਤਿੰਨ ਦਾ ਢੱਕਣ ਆ ਇਹ।
ਠੀਕ ਹੈ ਜੀ।
ਇੱਕ ਛੇਕ ਇਹ 'ਚ ਕਰਤਾ, ਇੱਕ ਛੇਕ ਇੱਥੇ ਕਰਤਾ।
ਹਾਂਜੀ।
ਠੀਕ ਆ। ਤੇ ਚਲਾਉਣ ਦਾ ਵੀ ਤੁਹਾਨੂੰ ਦੱਸਦਾ।
ਚਲਾਉਣੀ ਕਿੱਦਾਂ ਇਹ?
ਆਹ ਜਿਹੜਾ ਇੱਕ ਪਾਈਪ ਥੋੜ੍ਹਾ ਜਿਹਾ ਲੈ ਕੇ ਉਹਨੂੰ ਕੱਟ ਲਿਆ, ਇਹ ਬੰਗ ਜਿਹੀ ਬਣ ਗਈ ਆ।
ਹਾਂਜੀ।
ਇਹਨੂੰ ਇਹਦੇ ਉੱਤੇ ਆਪਾਂ ਚਾੜ੍ਹ ਦੇਣਾ ਵੀ ਇਹਨੂੰ ਕਵਰ ਕਰ ਲਈ ਜਾਂਦਾ।
ਠੀਕ ਹੈ ਜੀ।
ਇਹ ਹੁਣ ਆਪਾਂ ਇਹਨੂੰ ਬੰਦ ਕਰਨਾ ਹੋਵੇ ਤੇ ਇਦਾਂ ਹੋ ਸਕਦਾ।
ਠੀਕ ਹੈ ਜੀ।
ਠੀਕ ਆ। ਚਲਾਉਣੀ ਇਦਾਂ ਵੀ ਆਹ ਜਿਹੜਾ ਲਾਈਟਰ ਹੁੰਦਾ ਆਪਣਾ ਕਿਚਨ ਦਾ, ਇਹਦੇ ਵਿੱਚ ਇਹਦੇ ਫਸਾ ਤਾ ਪਿੱਛੇ।
ਹਾਂਜੀ। ਠੀਕ ਹੈ ਜੀ।
ਠੀਕ ਆ।
ਹਾਂਜੀ।
ਇਹ ਆਪਣਾ ਹੋ ਗਿਆ ਜੀ, ਉਹ ਬਿੱਲ ਲਦੇਣ ਵਾਲੀ ਗੰਨ ਬਣ ਗਈ ਆ।
ਠੀਕ ਹੈ। ਤੇ ਇਹ 'ਚ ਪਾਉਣਾ ਕੀ ਇਹਦੇ?
ਚਲਾਉਣ ਵਾਸਤੇ ਆਹ ਜਿਹੜੇ ਹੁੰਦੇ ਨਾ ਇੱਕ, ਇਹ ਗੈਸ ਵੈਲਡਿੰਗ ਵਾਲੇ ਕੋਲ ਮਿਲਦਾ ਹੁੰਦਾ ਨਾ।
ਹਾਂ, ਕੇਲੇ ਪਕਾਉਣ ਵਾਲਾ ਮਸਾਲਾ।
ਉਹ ਲਾ ਲਾ ਜਾਂ ਗੈਸ ਵੈਲਡ ਵਾਲੇ ਵਰਤਦੇ ਇਹਨੂੰ, ਨਾਂ ਤੇ ਇਹਦਾ ਜ਼ਿਆਦਾ ਪਤਾ ਨਹੀਂ ਕੀ ਹੁੰਦਾ, ਉਹ ਲੈ ਉਹਨਾਂ ਕੋਲ ਲਿਆਂਦਾ ਆਪਾਂ, ਹਨਾ।
ਠੀਕ ਹੈ ਜੀ।
ਥੋੜ੍ਹਾ ਜਿਹਾ ਇਹਦੇ ਚੋਂ ਇੰਨਾ ਕੁ ਹਿੱਸਾ ਤੋੜ ਲਿਆ।
ਹਾਂਜੀ।
ਇਹਨੂੰ ਆਪਾਂ ਇੱਥੋਂ ਦੀ ਮੋਰੀ ਵਿੱਚ ਦੀ ਵਿੱਚ ਸਿੱਟਤਾ।
ਠੀਕ ਹੈ ਜੀ।
ਆ ਗਿਆ ਵਿੱਚ, ਠੀਕ ਆ।
ਹਾਂਜੀ।
ਥੋੜ੍ਹਾ ਜਿਹਾ ਪਾਣੀ ਆਪਾਂ ਦੋ ਕੁ ਤੁਪਕੇ ਪਾਣੀ ਦੇ ਸਾਹਮਣੇ ਲਿਆ ਇੱਧਰਲੇ ਬੰਨੇ।
ਹਾਂਜੀ।
ਜ਼ਿਆਦਾ ਨਹੀਂ ਪਾਉਣਾ, ਬਸ ਮਾੜਾ ਜਿਹਾ ਪੈ ਗਿਆ। ਮਾੜਾ ਜਿਹਾ ਪਾਣੀ ਪਾ ਕੇ ਇਹਨੂੰ ਆਪਾਂ ਦੇਣਾ ਉੱਤੋਂ ਕਵਰ ਕਰ।
ਹਾਂਜੀ।
ਕਵਰ ਹੋ ਗਿਆ। ਇਹ ਇੱਥੇ ਤੁਸੀਂ ਮਾੜੀ ਜਿਹੀ ਹੀਟ ਹੋਣ ਲੱਗ ਪੈਂਦਾ ਵੈਸੇ ਇਹ।
ਹਾਂਜੀ।
ਇੰਨੇ ਕੁ ਦੇ ਚ ਹੋ ਹੀ ਜਾਂਦਾ ਲਗਭਗ।
ਠੀਕ ਹੈ ਜੀ।
ਜਦੋਂ ਇਹ ਹੀਟ ਹੋ ਗਿਆ, ਉਸੇ ਵੇਲੇ ਹੋ ਜਾਂਦਾ ਲਗਭਗ।
ਠੀਕ ਹੈ ਜੀ।
ਇਹ ਹੁਣ ਇਹਦੇ ਵਿੱਚ ਬਣ ਗਈ ਆ ਗੈਸ।
ਹਾਂਜੀ।
ਉਹ ਜਿਹੜਾ ਆਪਣਾ ਮਸਾਲਾ, ਉਹਨੂੰ ਆਪਾਂ ਥੱਲੇ ਸਿੱਟ, ਇਹਨੂੰ ਆਪਾਂ ਥੱਲੇ ਵਾਪਸ ਮੋੜ। ਹੁਣ ਜਿਹੜੀ ਗੈਸ ਆ, ਇਹਨੂੰ ਆਪਾਂ ਆਹ ਦੇਖੋ।
ਹਾਂਜੀ। ਠੀਕ ਆ ਜੀ, ਵਾਹ,
ਬਿੱਲ ਦੇਣ ਵਾਲੀ ਗੰਨ ਬਣ ਗਈ ਆ।
ਠੀਕ ਹੈ।
ਜਿੰਨੇ ਮਰਜ਼ੀ ਪਟਾਕੇ ਚਲਾ ਲਓ ਤੁਸੀਂ।
ਠੀਕ ਹੈ।
ਇਦਾਂ ਦੀ ਮੈਨੂੰ ਲੱਗਦਾ ਅੱਧਾ ਕਿਲੋ ਨਹੀਂ ਲੱਗਣੀ ਇਹ ਪੋਟਾਸ਼।
ਹਾਂਜੀ।
ਜੋ ਵੀ ਪੋਟਾਸ਼ ਯਾਰ ਕੀ ਕਹਿੰਦੇ ਆ, ਇਹ ਬਣਾਇਆ ਸੀ ਪੁਰਜਾ, ਕਾਮਯਾਬ ਹੋ ਗਿਆ। ਠੀਕ ਆ। ਇਦਾਂ ਦਾ ਕੰਮ ਆ ਇਹ।